ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Rupinder Rimpi। ਸੋ ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਤੇ ਕੱਲ 15 ਫਰਵਰੀ ਮੇਰਾ ਜਨਮ ਦਿਨ ਸੀ। ਸਾਰਿਆਂ ਨੇ ਫੇਸਬੁੱਕ ਰਾਹੀਂ, ਇੰਸਟਾਗ੍ਰਾਮ ਰਾਹੀਂ ਤੇ WhatsApp ਰਾਹੀਂ ਜਾਂ ਮੈਨੂੰ ਫੋਨ ਕਾਲ ਕਰਕੇ ਸਾਰਿਆਂ ਨੇ ਮੈਨੂੰ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਅੱਜ ਅਸੀਂ ਪਹੁੰਚੇ ਹਾਂ ਬਾਬਾ ਗੁੱਦਰ ਸ਼ਾਹ ਦੇ ਮੇਲੇ ਤੇ ਭਿੱਖੀ ਵਿਖੇ, ਤੇ ਸੋ ਥੋੜੇ ਸਮੇਂ ਤੱਕ ਅਸੀਂ ਹਾਜ਼ਰੀ ਲਵਾਉਣ ਜਾ ਰਹੇ ਹਾਂ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਂ ਤੁਹਾਡੀ ਬਹੁਤ ਰਿਣੀ ਹਾਂ। ਤਾਂ ਕਿਉਂਕਿ ਤਿੰਨ ਚਾਰ ਜਦੋਂ ਦੀਪ ਸਿੱਧੂ ਦੀ ਡੈਥ ਹੋਈ, ਦੀਪ ਸਿੱਧੂ ਆਪਣਾ ਕੌਮੀ ਜਿਹੜਾ ਯੋਧਾ ਸੀ, ਸ਼ਹੀਦ ਹੋਇਆ, ਤਾਂ ਉਦੋਂ ਮੈਂ ਕੈਨੇਡਾ ਸੀਗੀ। ਤਾਂ ਜਦੋਂ ਅਸੀਂ ਕੇਕ ਕੱਟਣ ਲੱਗੇ ਤੇ ਜਦੋਂ ਅਸੀਂ ਖਬਰ ਦੇਖੀ ਵੀ ਦੀਪ ਸਿੱਧੂ ਸ਼ਹੀਦ ਹੋ ਗਿਆ ਜਾਂ ਡੈਥ ਕੁਛ ਵੀ ਹੋਇਆ, ਤਾਂ ਮੈਂ ਉਸੇ ਟਾਈਮ ਕੇਕ ਚੱਕ ਕੇ ਸਾਈਡ ਤੇ ਰੱਖਤਾ ਵੀ ਅੱਜ ਤੋਂ ਬਾਅਦ ਮੈਂ ਆਪਣਾ ਕਦੇ ਜਨਮ ਦਿਨ ਨਹੀਂ ਮਨਾਉਣਾ, ਕਿਉਂਕਿ ਦੀਪ ਸਿੱਧੂ ਵੀ 15 ਫਰਵਰੀ ਨੂੰ ਸ਼ਹੀਦ ਹੋਏ ਸੀਗੇ। ਸੋ ਫਿਰ ਵੀ ਮੇਰੇ ਬੱਚਿਆਂ ਨੇ ਜੇ ਜਿਹੜੀ ਕੱਲ੍ਹ ਮੇਰੀ ਪੋਸਟ ਸ਼ੇਅਰ ਕੀਤੀ ਹੈ, ਤੁਸੀਂ ਮੈਨੂੰ ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਸਾਰਿਆਂ ਨੇ ਬਹੁਤ ਮੈਨੂੰ ਦਿਲ ਦੀਆਂ ਗਹਿਰਾਈਆਂ 'ਚ ਆਸ਼ੀਰਵਾਦ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਜ਼ਾਦ ਰਹੋ, ਜਿੰਦਾਬਾਦ ਰਹੋ। Thank you so much.